ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਹੈ ਤਿੰਨ ਅਪ੍ਰੈਲ। ਤਿੰਨ ਅਪ੍ਰੈਲ ਦਾ ਸਿੱਖ ਇਤਿਹਾਸ ਇਹ ਹੈ, ਜਿਹਦੇ ਵਿੱਚ ਬੱਬਰ ਹਰਬੰਸ ਸਿੰਘ ਸਰਹਾਲੀ ਨੂੰ ਅੰਗਰੇਜ਼ ਸਰਕਾਰ ਨੇ ਫਾਂਸੀ ਦੀ ਸਜ਼ਾ ਦਿੱਤੀ ਗਈ ਸੀ। ਇਹ ਬੱਬਰ ਅਕਾਲੀ ਸੀ। ਜਿਹੜੀ ਬੱਬਰ ਅਕਾਲੀ ਲਹਿਰ ਸੀ, ਇਹ ਅੰਗਰੇਜ਼ਾਂ ਦੇ ਵਿਰੁੱਧ ਸੰਘਰਸ਼ ਕਰਦੀ ਸੀ। ਇਹਨਾਂ ਨੂੰ ਚੁਣ ਚੁਣ ਕੇ ਅੰਗਰੇਜ਼ ਸਰਕਾਰ ਘਾਤ ਲਾ ਕੇ ਵੀ ਮਾਰ ਰਹੀ ਸੀ ਤੇ ਇਨ ਜੋ ਹੱਥ ਲੱਗ ਜਾਂਦਾ ਸੀ, ਉਹਨਾਂ ਨੂੰ ਫਾਂਸੀ ਦੀ ਸਜ਼ਾ ਵੀ ਦੇ ਦਿੱਤੀ ਜਾਂਦੀ ਸੀ। ਇਹ ਉੱਨੀ ਸੌ ਚੁਤਾਲੀ ਨੂੰ ਤਿੰਨ ਅਪ੍ਰੈਲ ਵਾਲੇ ਦਿਨ ਇਹਨਾਂ ਨੂੰ ਫਾਂਸੀ ਦੀ ਸਜ਼ਾ ਦਿੱਤੀ ਗਈ ਸੀ। ਤੇ ਅੱਜ ਦੇ ਦਿਨ ਹੀ ਭਾਈ ਪਟੇਲ ਨੇ ਅੰਗਰੇਜ਼ ਸਰਕਾਰ ਦੇ ਮਗਰੋਂ ਜਾਣ ਤੋਂ ਬਾਅਦ ਸਿੱਖਾਂ ਨੂੰ ਸਿੱਖਸਤਾਨ ਦਾ ਇਲਾਕਾ ਦੇਵਾਂਗੇ, ਇਹ ਬਿਆਨ ਦਿੱਤਾ ਸੀ। ਇਹ ਬਿਆਨ ਦਿੱਤਾ ਸੀ ਤਿੰਨ ਅਪ੍ਰੈਲ ਉੱਨੀ ਸੌ ਸੰਤਾਲੀ ਨੂੰ, ਜਦੋਂ ਸਿੱਖ ਆਗੂ ਮਾਸਟਰ ਤਾਰਾ ਸਿੰਘ ਦੇ ਨਾਲ ਮੀਟਿੰਗ ਦੇ ਵਿੱਚ ਗੱਲਬਾਤ ਚੱਲ ਰਹੀ ਸੀ। ਇੱਥੇ ਸਿੱਖ ਆਗੂ ਬਲਦੇਵ ਸਿੰਘ ਵੀ ਹਾਜ਼ਰ ਸੀ। ਤਾਂ ਉੱਥੇ ਪਟੇਲ ਨੇ ਕਿਹਾ ਸੀ ਕਿ ਅੰਗਰੇਜ਼ਾਂ ਦੇ ਜਾਣ ਤੋਂ ਬਾਅਦ ਸਿੱਖਾਂ ਨੂੰ ਸਿੱਖ ਸਥਾਨ ਦਾ ਇਲਾਕਾ ਦਿੱਤਾ ਜਾਵੇਗਾ, ਸਿੱਖ ਸਾਡੇ ਨਾਲ ਰਹਿਣ ਦੇ ਲਈ ਤਿਆਰ ਹੋਣ, ਆਪਾਂ ਇੱਕ ਵਾਰੀ ਅੰਗਰੇਜ਼ਾਂ ਤੋਂ ਭਾਰਤ ਨੂੰ ਆਜ਼ਾਦ ਕਰਾ ਲਈਏ, ਬਾਅਦ ਚੋਂ ਤੁਹਾਡਾ ਇਲਾਕਾ ਤੁਹਾਨੂੰ ਦਿੱਤਾ ਜਾਵੇਗਾ ਤੇ ਸਾਡਾ ਸਾਡੇ ਕੋਲ ਰਹੇਗਾ। ਪਰ ਜਦੋਂ ਪੰਦਰਾਂ ਅਗਸਤ ਉੱਨੀ ਸੌ ਸੰਤਾਲੀ ਨੂੰ ਦੇਸ਼ ਆਜ਼ਾਦ ਹੋਇਆ ਤਾਂ ਉੱਥੇ ਆਗੂਆਂ ਨੇ ਗੱਲ ਕਰੀ, ਸਿੱਖ ਆਗੂਆਂ ਨੇ, ਤਾਂ ਉਸ ਸਮੇਂ ਉਹਨਾਂ ਹਿੰਦੂ ਆਗੂਆਂ ਦਾ ਜਵਾਬ ਸੀ, "ਅਬ ਹਾਲਾਤ ਬਦਲ ਚੁੱਕੇ ਹੈ, ਅਬ ਤਾਕਤ ਹਮਾਰੇ ਪਾਸ ਹੈ।" ਸਿੱਖ ਆਗੂਆਂ ਨੂੰ ਇਹ ਗੱਲ ਕਹਿ ਕੇ ਦੁਰਕਾਰ ਦਿੱਤਾ ਸੀ। ਤੇ ਇਹ ਅੱਜ ਦੇ ਦਿਨ ਸਿੱਖਾਂ ਨੂੰ ਸਿੱਖ ਸਥਾਨ, ਜਿਹੜੇ ਲੋਕ ਅੱਜ ਕਹਿੰਦੇ ਨੇ ਕਿ ਖਾਲਿਸਤਾਨ ਦੀ ਗੱਲ ਕਰਨੀ ਗਲਤ ਹੈ, ਨਹੀਂ, ਜਦੋਂ ਦੇਸ਼ ਆਜ਼ਾਦ ਹੋਣਾ ਸੀ ਤਾਂ ਹਿੰਦੂ ਆਗੂਆਂ ਨੇ ਆਪਣੇ ਆਪ ਸਿੱਖਾਂ ਨੂੰ ਸਿੱਖ ਸਥਾਨ ਦੇਣ ਦਾ ਵਾਅਦਾ ਕਰਿਆ ਸੀ ਤਿੰਨ ਅਪ੍ਰੈਲ ਉੱਨੀ ਸੌ ਚੁਤਾਲੀ ਵਾਲੇ ਦਿਨ। ਤੇ ਅੱਜ ਦੇ ਦਿਨ ਹੀ ਸੀਆਰਪੀ ਨੇ ਮਾਸੂਮ ਅੱਠ ਸਿੱਖਾਂ ਨੂੰ ਗੋਲੀ ਮਾਰ ਦਿੱਤੀ ਸੀ। ਉਹਦਾ ਕਾਰਨ ਇਹ ਸੀ ਕਿ ਜਦੋਂ ਹਰਬੰਸ ਲਾਲ ਖੰਨੇ ਨੂੰ ਸਿੱਖਾਂ ਨੇ ਕਤਲ ਕਰ ਦਿੱਤਾ ਸੀ, ਜਿਹੜਾ ਸਿੱਖਾਂ ਦਾ ਕੱਟੜ ਵਿਰੋਧੀ ਸੀ, ਉਸ ਤੋਂ ਬਾਅਦ ਸਿੱਖਾਂ ਦੇ ਉੱਤੇ ਹਿੰਦੂ ਦਹਿਸ਼ਤਗਰਦ ਨੇ ਬਹੁਤ ਜ਼ਿਆਦਾ ਹਮਲੇ ਕਰੇ ਸੀ ਤੇ ਸੀਆਰਪੀ ਹਿੰਦੂ ਦਹਿਸ਼ਤਗਰਦਾਂ ਦੀ ਹਮਾਇਤ ਦੇ ਵਿੱਚ ਸੀ। ਉੱਥੇ ਹੀ ਜਿਹੜੀ ਸੀਆਰਪੀ ਸੀ, ਉਹਨਾਂ ਨੇ ਅੰਮ੍ਰਿਤਸਰ ਦੇ ਵਿੱਚ ਅੱਠ ਮਾਸੂਮ ਸਿੱਖਾਂ ਦੇ ਉੱਤੇ ਗੋਲੀ ਚਲਾ ਕੇ ਮਾਰ ਦਿੱਤਾ ਸੀ। ਇਹ ਸਿਰਫ ਹਰਬੰਸ ਲਾਲ ਖੰਨੇ ਦੇ ਹੱਕ ਦੇ ਵਿੱਚ ਸੀ ਕਿ ਸਰਕਾਰ ਤੇ ਹਿੰਦੂ ਪੰਜਾਬ ਦਾ ਸਾਰਾ ਕੇਂਦਰ ਸਰਕਾਰ ਨਾਲ ਖੜਾ, ਸਿੱਖਾਂ ਨੂੰ ਮਾਰਿਆ ਤੇ ਕੁਚਲਿਆ ਜਾ ਰਿਹਾ ਸੀ ਉਸ ਸਮੇਂ। ਇਹ ਵਾਕਿਆ ਤਿੰਨ ਅਪ੍ਰੈਲ ਉੱਨੀ ਸੌ ਚੁਰਾਸੀ ਦਾ ਹੈ।
ਤੇ ਅੱਜ ਦੇ ਦਿਨ ਹੀ ਉੱਨੀ ਸੌ ਬਾਨਵੇਂ ਨੂੰ ਜਸਟਿਸ ਅਜੀਤ ਸਿੰਘ ਬੈਂਸ ਤੇ ਝੂਠਾ ਪੁਲਿਸ ਝੂਠਾ ਕੇਸ ਪਾ ਕੇ ਗ੍ਰਿਫਤਾਰ ਕਰਕੇ ਚੰਡੀਗੜ੍ਹ ਚੰਡੀਗੜ੍ਹ ਦੇ ਵਿੱਚ ਹੱਥਕੜੀਆਂ ਲਾ ਕੇ ਗ੍ਰਿਫਤਾਰ ਕਰ ਲਿਆ ਸੀ। ਉਹਦਾ ਕਾਰਨ ਇਹ ਸੀ ਕਿ ਜਦੋਂ ਸੰਤਾ ਚੁਰਾਸੀ ਤੋਂ ਬਾਅਦ ਸਿੱਖਾਂ ਦੇ ਨਾਲ ਇੰਨਾ ਧੱਕਾ ਹੁੰਦਾ ਸੀ, ਜਿਹਦਾ ਇਤਿਹਾਸ ਦੇ ਵਿੱਚੋਂ ਕਿਤੋਂ ਵੀ ਸਾਨੂੰ ਕੋਈ ਸਬੂਤ ਨਹੀਂ ਮਿਲਦਾ ਕਿ ਇਸ ਸਰਕਾਰਾਂ ਤੋਂ, ਹਿੰਦੂ ਸਰਕਾਰਾਂ ਤੋਂ ਪਹਿਲਾਂ ਸਿੱਖਾਂ ਦੇ ਉੱਤੇ ਕਿਸੇ ਨੇ ਇੰਨਾ ਜ਼ਿਆਦਾ ਹੁਲਮ ਜ਼ੁਲਮ ਕੀਤਾ ਹੋਵੇ। ਜਸਵੰਤ ਸਿੰਘ ਖਾਲੜਾ ਜੀ ਨੇ ਪੱਚੀ ਹਜ਼ਾਰ ਸਿੱਖਾਂ ਦੀਆਂ ਲਾਵਾਰਸ ਲਾਸ਼ਾਂ ਦੀ ਗਿਣਤੀ ਕਰਕੇ ਸਿੱਖਾਂ ਨੂੰ ਅਤੇ ਹਿੰਦੂ ਸਰਕਾਰ ਨੂੰ ਦੱਸਿਆ ਸੀ ਕਿ ਇੰਨੇ ਤੁਸੀਂ ਨਿਰਦੋਸ਼ ਸਿੱਖਾਂ ਨੂੰ ਮਾਰ ਚੁੱਕੇ ਹੋ। ਇਸੇ ਤਰ੍ਹਾਂ ਹੀ ਜਸਟਿਸ ਅਜੀਤ ਸਿੰਘ ਜੀ ਨੇ ਸਾਰੇ ਜਿਹੜੇ ਨਜਾਇਜ਼ ਸਿੱਖ ਮਾਰੇ ਸੀ, ਉਹਨਾਂ ਦੇ ਸਾਰਿਆਂ ਦਾ ਪਲੀਤਾ ਇਕੱਠਾ ਕਰਕੇ ਇਹ ਕੇਸ ਲਾਇਆ ਗਿਆ ਸੀ ਕਿ ਇੰਨੇ ਸਿੱਖਾਂ ਦੇ ਉੱਤੇ ਤੁਸੀਂ ਜ਼ੁਲਮ ਕਰ ਚੁੱਕੇ ਹੋ। ਇਹਦਾ ਕਾਰਨ ਇਹ ਸੀ ਕਿ ਬਾਨਵੇਂ ਤਿੱਕਰ ਸਾਰੇ ਜਿਹੜੇ ਖਾੜਕੂ ਸਿੱਖ ਸੀ, ਸੰਘਰਸ਼ੀ ਆਗੂ ਸੀ, ਉਹਨਾਂ ਨੂੰ ਸਰਕਾਰ ਨੇ ਅਲੱਗ-ਅਲੱਗ ਜਗ੍ਹਾ 'ਤੇ ਮਾਰ ਦਿੱਤਾ ਸੀ। ਕਿਉਂਕਿ ਜਦੋਂ ਅਸੀਂ ਖਾੜਕੂ ਸਿੰਘਾਂ ਦਾ ਇਤਿਹਾਸ ਪੜ੍ਹਦੇ ਹਾਂ ਤਾਂ ਉਹਨਾਂ ਦੀਆਂ ਸਾਰਿਆਂ ਦੀਆਂ ਤਰੀਕਾਂ ਅਲੱਗ ਹੋਣਗੀਆਂ, ਪਰ ਸੰਨ ਬਾਨਵੇਂ ਆਉਂਦਾ। ਜਿਵੇਂ ਗੁਰਜੰਟ ਸਿੰਘ ਬੁੱਧ ਸਿੰਘ ਵਾਲਾ ਅਤੇ ਬੱਬਰ ਹੋ ਗਏ, ਬੱਬਰਾਂ ਦਾ ਹੋ ਗਿਆ ਸੁਖਦੇਵ ਸਿੰਘ ਬੱਬਰ ਜਿਹੜਾ ਉਹਨਾਂ ਦਾ ਮੁਖੀ ਸੀ। ਇਹ ਸਾਰਿਆਂ ਜਿਹੜੇ ਵੱਡੇ ਖਾੜਕੂ ਸਿੰਘ ਸੀ, ਉਹਨਾਂ ਦੀ ਜਿਹੜੀ ਸਾਲ ਦੀ ਡੇਟ ਹੈ ਉਹ ਬਾਨਵੇਂ ਆਉਂਦੀ ਆ। ਪਰ ਇਹ ਜਿਹੜੇ ਪੁਲਿਸ ਅਫਸਰ ਸੀ, ਇਹਨਾਂ ਦੇ ਮੂੰਹ ਨੂੰ ਇੰਨਾ ਖੂਨ ਲੱਗ ਗਿਆ ਸੀ, ਇਹ ਬਾਨਵੇਂ ਤੋਂ ਬਾਅਦ ਵੀ ਚੁੱਪ ਨਹੀਂ ਸੀ ਬਹਿੰਦੇ। ਪੰਜਾਬ ਦੇ ਵਿੱਚ ਕਾਨੂੰਨ ਤੇ ਅਪੀਲ ਤੇ ਦਲੀਲ ਨਾਂ ਦੀ ਕੋਈ ਚੀਜ਼ ਨਹੀਂ ਸੀ। ਇਹੋ ਜਿਹਾ ਹੋ ਰਿਹਾ ਸੀ ਜਿਵੇਂ ਹਿਟਲਰ ਨੇ ਯਹੂਦੀਆਂ ਦੇ ਉੱਤੇ, ਇਜ਼ਰਾਈਲ ਦੇ ਉੱਤੇ ਕੀਤਾ ਹੋਵੇ। ਇੱਥੇ ਹਿਟਲਰ ਦਾ ਰਾਜ ਉਸ ਟਾਈਮ ਪੰਜਾਬ ਪੁਲਿਸ ਨੇ ਕੇ ਪੀ ਐਸ ਗਿੱਲ ਦੀ ਅਗਵਾਈ ਦੇ ਵਿੱਚ ਸਥਾਪਿਤ ਕਰ ਦਿੱਤਾ ਸੀ। ਤਾਂ ਉਸ ਸਮੇਂ ਸਿੱਖ ਜੱਜ ਜਸਟਿਸ ਅਜੀਤ ਸਿੰਘ ਜੀ ਨੇ ਇਹ ਕੇਸ ਦਾਇਰ ਕਰੇ ਸੀ ਬੇਅੰਤ ਸਿੱਖਾਂ ਦੇ, ਪਰ ਉਹਨਾਂ ਨੂੰ ਉੱਥੇ ਚੰਡੀਗੜ੍ਹ ਦੇ ਵਿੱਚ ਹੀ ਗ੍ਰਿਫਤਾਰ ਕਰ ਲਿਆ ਸੀ। ਇਹ ਹੁਣ ਆਪਾਂ ਇੱਥੋਂ ਹਿਸਾਬ ਲਾ ਲਈਏ ਵੀ ਜਦੋਂ ਜਸਵੰਤ ਸਿੰਘ ਖਾਲੜਾ ਨੇ ਪੱਚੀ ਹਜ਼ਾਰ ਸਿੱਖਾਂ ਦੀ ਲਾਵਾਰਸ ਲਾਸ਼ਾਂ ਦਾ ਹਿਸਾਬ ਕਿਤਾਬ ਕਰਿਆ ਸੀ, ਤਾਂ ਉਹਨਾਂ ਨੂੰ ਵੀ ਉਹਨਾਂ ਲਾਸ਼ਾਂ ਦੇ ਵਿੱਚ ਮਿਲਾ ਦਿੱਤਾ ਸੀ ਸਰਕਾਰ ਨੇ। ਉਹਦਾ ਤਾਂ ਕੋਈ ਦੋਸ਼ ਨਹੀਂ ਸੀ, ਉਹ ਸਰਕਾਰ ਦੇ ਵਿਰੁੱਧ ਤਾਂ ਬੋਲਦਾ ਨਹੀਂ ਸੀ, ਉਸ ਨੇ ਸਿਰਫ ਜਿਹੜਾ ਹਿਸਾਬ ਕਿਤਾਬ ਸੀ ਪੱਚੀ ਹਜ਼ਾਰ ਲਾਸ਼ਾਂ ਦਾ ਉਹ ਕਰਿਆ ਸੀ। ਇਸੇ ਤਰ੍ਹਾਂ ਜਸਟਿਸ ਅਜੀਤ ਸਿੰਘ ਜੀ ਦਾ ਕੀ ਕੰਮ ਸੀ? ਉਹਨਾਂ ਨੇ ਜਿਹੜੇ ਝੂਠੇ ਪੁਲਿਸ ਮੁਕਾਬਲੇ ਬਣੇ ਸੀ, ਜਾਂ ਪੱਚੀ ਸਾਲ ਤੋਂ ਘੱਟ ਵਾਲੇ ਜਿਹੜੇ ਨੌਜਵਾਨ ਬੇਕਸੂਰ ਚੱਕ ਕੇ ਮਾਰੇ ਸੀ, ਆਪਣੀ ਮੋਢਿਆਂ ਦੇ ਸਿਤਾਰੇ ਵਧਾਉਣ ਦੇ ਲਈ ਉਹਨਾਂ ਨੂੰ ਖਾੜਕੂ ਐਲਾਨੀ ਗਈ ਸੀ ਪੁਲਿਸ, ਉਹਨਾਂ ਦੀ ਗਿਣਤੀ ਕਰਕੇ ਸਰਕਾਰੀ ਤੌਰ ਤੇ ਅਦਾਲਤ ਦੇ ਵਿੱਚ ਕੇਸ ਲਾਏ ਸੀ ਤੇ ਜਸਟਿਸ ਅਜੀਤ ਸਿੰਘ ਨੂੰ ਵੀ ਗ੍ਰਿਫਤਾਰ ਕਰਕੇ ਇੱਕ ਸਾਲ ਜੇਲ੍ਹ ਦੇ ਵਿੱਚ ਰੱਖਿਆ ਸੀ। ਤੁਹਾਨੂੰ ਪਤਾ ਹੈ, ਅਪ੍ਰੈਲ ਉੱਨੀ ਸੌ ਬਾਨਵੇਂ ਨੂੰ ਜਸਟਿਸ ਅਜੀਤ ਸਿੰਘ ਨੂੰ ਗ੍ਰਿਫਤਾਰ ਕਰ ਲਿਆ ਸੀ ਜੀ ਕਰ ਲਿਆ ਗਿਆ ਸੀ, ਜਿਹੜਾ ਸਿੱਖਾਂ ਦਾ ਹਮਦਰਦੀ ਸੀ ਤੇ ਸਰਕਾਰ ਦੀਆਂ ਗਲਤ ਨੀਤੀਆਂ ਨੂੰ ਅਦਾਲਤਾਂ ਦੇ ਵਿੱਚ ਲੈ ਕੇ ਜਾਂਦਾ ਸੀ। ਅੱਜ ਦੇ ਦਿਨ ਹੀ ਤਿੰਨ ਅਪ੍ਰੈਲ ਉੱਨੀ ਦੋ ਹਜ਼ਾਰ ਤੇਰਾਂ ਨੂੰ ਬਲਜੀਤ ਸਿੰਘ ਦਾਦੂਵਾਲ ਦਾ ਵਿਆਹ ਹੋਇਆ ਸੀ। ਇਹਦੇ ਆਗੂ ਦਾ, ਇਸ ਸਿੱਖ ਦਾ, ਸਿੱਖ ਆਗੂ ਦੇ ਵਿਆਹ ਦੀ ਗੱਲ ਕਰਨ ਦਾ ਇੱਥੇ ਕਾਰਨ ਇਹ ਹੈ ਕਿਉਂਕਿ ਵੱਡਾ ਸਾਡੇ ਸਿੱਖ ਇਤਿਹਾਸ ਦੇ ਵਿੱਚ ਨਹੀਂ ਮਾਇਨੇ ਰੱਖਦਾ, ਪਰ ਇਹ ਮਾਇਨੇ ਤਾਂ ਰੱਖਦਾ ਕਿਉਂਕਿ ਇਹਨਾਂ ਦੇ ਵਿਆਹ ਦੇ ਉੱਤੇ ਹਰਚਰਨ ਸਿੰਘ ਧਾਮੀ, ਦਲ ਖਾਲਸੇ ਦੇ ਜੋਗਿੰਦਰ ਸਿੰਘ ਗਰੁੱਪ ਦੇ ਵਿੱਚੋਂ ਹਰਪਾਲ ਸਿੰਘ ਚੀਮਾ ਤੇ ਸਿਮਰਨਜੀਤ ਮਾਨ ਵੀ ਪਹੁੰਚੇ ਸੀ। ਪਰ ਉੱਥੇ ਇਹ ਸਿੱਖ ਆਗੂਆਂ ਦੇ ਨਾਲ ਨਾਲ ਜਿਹੜੀ ਇਤਿਹਾਸਕ ਗੱਲ ਕਰਨ ਦਾ ਸਾਡਾ ਕਾਰਨ ਹੋਇਆ, ਫਰਜ਼ ਬਣਿਆ ਵੀ ਇਹ ਸਾਨੂੰ ਦੱਸਣੀ ਚਾਹੀਦੀ ਹੈ। ਇਹਦੇ ਵਿੱਚ ਅੱਜ ਦੇ ਦਿਨ ਰਾਧਾ ਸੁਆਮੀ ਡੇਰੇ ਦਾ ਮੁਖੀ ਗੁਰਿੰਦਰ ਸਿੰਘ ਢਿੱਲੋਂ, ਇੱਕ ਸਿੱਖ ਸੰਤ, ਸਿੱਖ ਮਹਾਂਪੁਰਸ਼, ਸਿੱਖ ਪ੍ਰਚਾਰਕ, ਉੱਘੇ ਪ੍ਰਚਾਰਕ ਦੇ ਵਿਆਹ ਦੇ ਉੱਤੇ ਪਹੁੰਚੇ ਸੀ। ਤੇ ਹੁਣ ਇਸ ਤੋਂ ਅਸੀਂ ਲਾ ਲਈਏ ਹਿਸਾਬ ਕਿ ਸਾਡੇ ਜਿਹੜੇ ਪੰਜਾਬ ਦੇ ਵਿੱਚ ਡੇਰੇਦਾਰ ਨੇ, ਉਹਨਾਂ ਦਾ ਸਾਡੇ ਸਿੱਖ ਆਗੂ ਲਾ ਲਈਏ, ਸਿੱਖ ਪ੍ਰਚਾਰਕ ਲਾ ਲਈਏ, ਇਹਨਾਂ ਦੇ ਨਾਲ ਕਿੰਨਾ ਗੂੜ੍ਹਾ ਰਿਸ਼ਤਾ ਹੈ। ਬਲਕਿ ਰਿਸ਼ਤਾ ਇਹ ਹੋਣਾ ਨਹੀਂ ਚਾਹੀਦਾ, ਕਿਉਂਕਿ ਡੇਰੇਵਾਦ ਦਾ ਜਿਹੜਾ ਸਿਧਾਂਤ ਆ, ਉਹਨਾਂ ਦਾ ਸੰਵਿਧਾਨ ਆ, ਉਹ ਅਲੱਗ ਹੈ ਤੇ ਸਿੱਖਾਂ ਦਾ ਸੰਵਿਧਾਨ ਗੁਰੂ ਗ੍ਰੰਥ ਸਾਹਿਬ ਜੀ ਆ। ਸਿੱਖਾਂ ਦਾ ਸਿਧਾਂਤ ਮੀਰੀ ਪੀਰੀ ਆ। ਇਹਨਾਂ ਦੇ ਸੰਵਿਧਾਨ ਤੇ ਸਿਧਾਂਤ ਦੇ ਵਿੱਚ ਜ਼ਮੀਨ ਅਸਮਾਨ ਦਾ ਫਰਕ ਆ। ਜੇ ਇਹਨਾਂ ਦੇ ਸਿਧਾਂਤ ਦੇ ਵਿੱਚ ਜ਼ਮੀਨ ਅਸਮਾਨ ਦਾ ਫਰਕ ਆ, ਤਾਂ ਫੇਰ ਜਿਹੜਾ ਡੇਰੇਦਾਰ ਦਾ ਮੁਖੀਆ, ਇੱਕ ਸੰਤ, ਇੱਕ ਸਿੱਖ ਪ੍ਰਚਾਰਕ ਬਲਜੀਤ ਸਿੰਘ ਦਾਦੂਵਾਲ ਦੇ ਵਿਆਹ ਤੇ ਕਿਸ ਤਰ੍ਹਾਂ ਜਾਂਦਾ, ਕੀ ਮਨਸਾ ਹੋ ਸਕਦੀ ਆ ਉਹਨਾਂ ਦੀ? ਤੇ ਇਹ ਵੀ ਸੀ ਸਾਡਾ ਅੱਜ ਦਾ ਤਿੰਨ ਅਪ੍ਰੈਲ ਦਾ ਸਿੱਖ ਇਤਿਹਾਸ, ਜਿਹੜਾ ਆਪ ਜੀਆਂ ਦੇ ਨਾਲ ਦਾਸ ਨੇ ਸਾਂਝਾ ਕੀਤਾ। ਤੇ ਸਰੋਤਿਆਂ ਨੂੰ ਬੇਨਤੀ ਆ, ਕੋਈ ਸੁਝਾਅ ਦੇਣਾ ਹੋਵੇ ਕਮੈਂਟ ਬਾਕਸ ਦੇ ਵਿੱਚ ਤੁਸੀਂ ਗੱਲ ਕਰ ਸਕਦੇ ਹੋ ਤੇ ਵੀਡੀਓ ਨੂੰ ਸ਼ੇਅਰ ਕਰ ਦਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।